ਵੀਰ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੋ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਤੇ ਅੱਜ ਦਾ ਨਗੀਨਾ?
ਇਹ ਵੀਰ ਜੀ ਇਧਰੋਂ ਮਈਆਂ ਲਈਆਂ ਸੀ ਗਾੜੀ ਵਿੱਚ ਗਾਵੇਂ ਵੱਲੋਂ।
ਹਾਂਜੀ ਹਾਂਜੀ।
ਤੇ ਇਹ ਵੀਰ ਹੁਣਾਂ ਕੋਲ ਇੱਧਰ ਆਏ ਸੀ, ਇਹਨਾਂ ਕੋਲ ਮਈਆਂ ਵੇਚਣੀਆਂ ਸੀ, ਵੀਰ ਚੱਲਿਆ ਸੀ ਬਾਹਰ।
ਹਾਂਜੀ।
ਇਹਨਾਂ ਕੋਲ 7-8 ਮੱਝਾਂ ਸੱਜਰਾਂ ਵਿੱਚ ਦੋ ਤਿੰਨ ਲਈਆਂ ਤੇ ਦੋ ਤਿੰਨ ਮਈਆਂ ਤੋਕੜਾਂ ਗੱਭਣਾਂ ਸੀ ਇਹਨਾਂ ਕੋਲ ਵੀਰ ਹੁਣਾਂ ਕੋਲ।
ਹਾਂਜੀ ਹਾਂਜੀ।
ਇੱਕ ਬੜੇ ਰਿਕਾਰਡ ਵਾਲੀ ਨੀਲੀ ਰਾਵੀ ਪਾਕਿਸਤਾਨੀ ਝੋਟੀ ਸੀ ਵੀਰ ਹੁਣਾਂ ਕੋਲ।
ਹਾਂਜੀ, ਡਾਇਮੰਡ ਦੀ ਵੇਖੋ, ਪਿਓਰ ਟੇਢੇ ਕੱਟ ਵਾਲੀ।
ਪਿਓਰ।
ਆਹ ਹੁੰਦੀ ਨੀਲੀ ਰਾਵੀ ਪਿਓਰ ਆ ਨਾ ਵੀਰ ਜੀ?
ਹਾਂਜੀ, ਵੇਖੋ ਟੇਢਾ ਕੱਟ ਆ।
ਹਾਂਜੀ।
ਤੇ ਝੋਟੀ ਥੱਲੇ 8 ਕਿਲੋ ਦੁੱਧ ਆ।
ਹਾਂਜੀ।
ਤੇ 40 ਦਿਨ ਹੋ ਗਏ ਗਾਂ ਬਣੀ ਨੇ, ਚੈੱਕ ਨਹੀਂ ਪਾਸ ਕਰਾਈ।
ਹਾਂਜੀ।
ਇੱਕ ਮਹੀਨੇ ਤਾਂ ਆਂਦੇ ਹੋ ਗਏ ਆ।
ਹਾਂਜੀ।
ਤੇ ਦੋਵੇਂ ਟਾਈਮ ਠੰਡੀ ਵੀਰ ਬਹਿ ਕੇ ਵਿਖਾ ਦੇ।
ਬਹਿ ਕੇ ਵਿਖਾ।
ਚਲੋ ਟਾਈਮ 8 ਵੱਜ ਚੱਲੇ, 7:30 ਆ।
ਵੀਰ ਆਂਦਾ ਇਦਾਂ ਹੀ ਦੋਵੇਂ ਟਾਈਮ ਵੇਖੋ ਸੀਲ ਝੋਟੀ। ਪਿਓਰ ਨੀਲੀ ਦੀ, ਇਹ ਟੇਢਾ ਕੱਟ ਵਾਲੀ।
ਹਾਂਜੀ।
ਇਦਾਂ ਮਿਲਦੀ ਦੋਵੇਂ ਟਾਈਮ।
ਐਦਾਂ ਵੀਰ ਜੀ, ਐਦਾਂ ਮਿਲਦੀ ਵੀਰ ਜੀ।
ਇੱਕ ਇੱਕ ਧਾਰ ਮਾਰ ਕੇ ਵਿਖਾ ਦੇ ਵੀਰ।
ਧਾਰ ਮਾਰ ਕੇ ਵਿਖਾ ਦੇ।
ਚੱਲ ਖੋਲ ਦੋ ਮਾੜੀ ਜੀ ਵੀਰ ਜੀ, ਠੀਕ ਆ, ਠੰਡੀ ਦਿਖਦੀ ਆ ਤੇ।
ਖੋਲ ਵੀਰ।
ਬਹੁਤ ਹੀ ਠੰਡੀ ਮੈਂਹ, ਦੂਜਾ ਸੂਆ ਝੋਟੀ ਸੂਈ ਆ। ਅੱਖਾਂ ਉਖਾਂ ਚੈੱਕ ਕਰ ਲਓ। ਪੂਰੀ ਬਰੀਡ ਦੀ ਮਹੀਂ ਆ ਨਾ ਵੀਰ ਜੀ?
ਨਸਲ, ਮਈਆਂ ਸਾਰੀਆਂ ਨਸਲੀ ਜੀ।
ਬੱਚੇ ਲਾਹੁਣ ਵਾਲੀ ਮੱਝ ਆ ਬਰੀਡ ਦੀ। ਆਹ ਚੱਡਾ ਚੁੱਡਾ ਚੈੱਕ ਕਰ ਲਓ, ਇਹ ਚੋਈ ਆ। 8 ਕਿਲੋ ਦੁੱਧ ਆ। ਚੱਲ ਲੈ ਵਾ ਵੀਰ, ਲੈ ਵਾ। ਚੰਗੀ ਆ ਝੋਟੀ।
ਕਈ ਵੀਰ ਨੀਲੀ ਰਾਵੀ ਰੱਖਣ ਦੇ।
ਨਹੀਂ, ਬੜੇ ਬੜੇ ਸ਼ੌਕੀਨ ਆ ਲੋਹੀ ਨਾਲ ਨੀਲੀ ਰਾਵੀ ਦੀ। ਚੱਲ ਬੰਨ੍ਹ ਦੇ ਵੀਰ, ਬੰਨ੍ਹ ਦੇ।
ਇੱਧਰ ਲੈ, ਇੱਧਰ ਲੈ, ਇੱਧਰ ਲੈ, ਇੱਧਰ।
ਚੱਲ ਬੰਨ੍ਹ ਦੇ, ਇੱਧਰ ਹੀ ਬੰਨ੍ਹ ਦੇ। ਤੇ ਕੀ ਮੁੱਲ ਰੱਖਿਆ ਵੀਰ ਜੀ, ਵੇਖ ਤੇ ਲਈ ਆ?
ਮੁੱਲ ਵੀਰ ਜੀ ਉੱਥੇ ਮੱਝ ਦੇ ਲਾਗੇ ਆ ਉਹਦਾ। ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ।
ਬੰਨ੍ਹ ਦੇ, ਚੱਲ ਬੰਨ੍ਹ ਦੇ।
ਛੱਡ ਦੇ।
ਕਿੰਨੇ ਦੀ ਦੇ ਦੇਣੀ ਆ?
ਮੁੱਲ ਤੇ ਵੀਰ ਜੀ ਵੱਧ ਮੰਗਦੇ, 70,000 ਦੀ ਝੋਟੀ ਦੇ ਦਾਂਗੇ।
ਕਰ ਦੋਗੇ ਮਾਣ ਤਾਣ?
ਮਾਣ ਤਾਣ ਕਰ ਦਾਂਗੇ।
ਮੁੱਲ ਤੇ ਵੀਰਾਂ ਦਾ ਵੱਧ, ਪਰ 70 ਦੀ ਦੇ ਦਾਂਗੇ। ਹਾਂ ਨਾ ਵਾਲਿਆ ਰੇਟ ਆ ਵੀਰ ਜੀ। ਤੇ ਬਾਕੀ ਮਹੀਂ ਤਿਆਰ ਹੋਈ 2.5-3 ਲੱਖ ਦੀ ਆ।
2.5 ਲੱਖ ਦੀ ਝੋਟੀ ਵੀਰ ਜੀ ਹੈਗੀ ਹੈ। ਪਹਿਲੇ ਸੂਏ ਦਾ ਰਿਕਾਰਡ ਵੀਰ ਹੋਣੀ ਕਹਿੰਦੇ ਵੀ 12-13 ਕਿਲੋ, ਦੂਜੇ ਸੂਏ ਦੁੱਧ 14 ਕਿਲੋ ਦੁੱਧ ਚੋਂਦੇ ਰਹੇ। ਹੁਣ ਤੀਜੇ ਸੂਏ ਵਾਸਤੇ ਗਾੜੀ ਗੱਭਣ ਏ।
ਚਲੋ ਐਡਰੈਸ ਦੱਸ ਦਿਓ ਤੇ ਨਾਮ, ਪਿੰਡ।
ਪਿੰਡ ਵੀਰ ਜੀ ਦਾ ਹੈਗਾ ਜੀ ਭਿੱਟੇ ਵੱਡ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤੇ ਚੁਗਾਵਾਂ ਲਾਗੇ ਪੈਂਦਾ 7-8 ਕਿਲੋਮੀਟਰ ਤੇ।
ਚਲੋ ਠੀਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।